ਦੇਖੋ ਪਾਣੀ ਦਾ ਪ੍ਰੈਸ਼ਰ ਕਿੰਨਾ। ਦੇਖੋ ਬਾਈ, ਪਾਣੀ ਦੀ ਛੱਲਾਂ ਕਿੱਥੇ ਤੱਕ ਆ ਗਈਆਂ। ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਣ ਲੱਗਿਆ ਪਾਣੀ ਦੀ ਅਪਡੇਟ ਤੇ ਮੈਂ ਪਹੁੰਚਿਆ ਹੋਇਆ Hari k Pattan. ਸੋ ਬਾਈ ਦੇਖੋ ਪਾਣੀ ਦਾ ਕਿਨਾਰਾ ਕਿੱਥੇ ਤੱਕ ਕੱਟਤਾ। ਫਲੱਡ ਗੇਟ ਅੱਜ ਫੇਰ ਖੋਲ੍ਹੇ ਗਏ ਆ ਕਿਉਂਕਿ ਪਾਣੀ ਪਿੱਛੋਂ ਵੱਧ ਗਿਆ ਸੀਗਾ, ਜਿਹਦੇ ਕਰਕੇ ਪਿੱਛੋਂ ਸਤਲੁਜ ਦੇ ਕੰਢੇ ਲੱਗ ਗਏ ਸੀ ਟੁੱਟਣ। ਸੋ ਉਹਦੇ ਕਰਕੇ ਕਿਸਾਨ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ, ਕੱਲ੍ਹ ਵੀ ਹੋਈਆਂ ਸੀ ਅਤੇ ਅੱਜ ਵੀ ਹੋਈਆਂ ਸੀ। ਜਿੱਦਾਂ ਇੱਥੇ ਮੈਂ ਲੋਕਲ ਬੰਦਿਆਂ ਨਾਲ ਕੰਟੈਕਟ ਕਰਿਆ, ਉਹਨਾਂ ਨੇ ਮੈਨੂੰ ਦੱਸਿਆ ਵਾ। ਸੋ ਬਾਈ ਉਹਨਾਂ ਨੇ ਅੱਗੇ ਗੱਲਬਾਤ ਕਰਕੇ ਧੱਕੇ ਨਾਲ ਗੇਟ ਖੁਲਵਾਏ ਆ। ਸੋ ਉਹਦੇ ਕਰਕੇ ਪਾਣੀ ਇੱਧਰ ਛੱਡਿਆ ਗਿਆ ਵਾ। ਜੇ ਨਾ ਗੇਟ ਖੋਲ੍ਹਦੇ ਤਾਂ ਪਿੱਛੇ ਪਿੰਡਾਂ ਦੇ ਫਿਰ ਕਿਨਾਰੇ ਟੁੱਟ ਰਹੇ ਸੀਗੇ ਅਤੇ ਪਾਣੀ ਉੱਧਰ ਲੀਕ ਹੋ ਰਿਹਾ। ਤੁਹਾਨੂੰ ਪਤਾ ਹੀ ਆ ਪਿੱਛੇ ਸਤਲੁਜ 'ਤੇ ਪਾਣੀ ਛੱਡਿਆ ਗਿਆ ਸੀਗਾ ਅਤੇ ਉਹਦੇ ਕਰਕੇ ਪਾਣੀ ਦਾ ਪੱਧਰ ਫਿਰ ਵੱਧ ਗਿਆ ਸੀਗਾ, ਕਿਉਂਕਿ ਜਿੱਥੇ ਗੇਟ ਬੰਦ ਰਹਿਣਗੇ ਤਾਂ ਪਿੱਛੇ ਕੰਢੇ ਟੁੱਟਣ ਲੱਗ ਜਾਣੇ ਆਪਣੇ ਸਤਲੁਜ ਦੇ, ਤਾਂ ਪਿੰਡਾਂ 'ਚ ਪਾਣੀ ਵੜਨ ਲੱਗ ਜਾਂਦਾ, ਲੋਕਾਂ ਦੇ ਝੋਨੇ ਖਰਾਬ ਹੋਣ ਲੱਗ ਜਾਂਦੇ। ਸੋ ਬਾਈ ਆਹ ਦੇਖੋ ਸਾਰੀ ਆਹ ਬੂਟੀ ਬਾਟੀ ਜਿੰਨੀ ਤੈਰ ਕੇ ਆਈ ਹੈ, ਸਾਰੀ ਇਹ ਡੈਮ 'ਚੋਂ ਤੈਰ ਕੇ ਨਿਕਲੀ ਹੋਈ ਬਾਹਰ ਆ, ਕਿਉਂਕਿ ਬਰਸਾਤਾਂ ਹੋ ਰਹੀਆਂ ਨੇ। ਪਹਿਲਾਂ ਆਪਾਂ ਉਹ ਵਿਚਾਲੇ ਜਾ ਕੇ ਵੀਡੀਓ ਬਣਾਉਂਦੇ ਹੁੰਦੇ ਸੀਗੇ, ਇੱਧਰਲਾ ਪਾਸਾ ਸਾਰਾ ਕੰਡਾ ਹੁੰਦਾ ਸੀ, ਮੈਂ ਇੱਥੇ ਖੜ੍ਹਦਾ ਹੁੰਦਾ ਸੀਗਾ। ਹੁਣ ਦੇਖੋ ਕਿੰਨੀ ਦੂਰ ਦੂਰ ਤੱਕ ਆਉਣ ਲੱਗ ਗਿਆ। ਪਹਿਲਾਂ ਵਾਲੀ ਵੀਡੀਓ ਤੁਸੀਂ ਮੇਰੀ ਦੇਖੀ ਹੋਣੀ ਜਿਹੜੀ ਮੈਂ ਸਤਲੁਜ ਦੀ ਲੁਧਿਆਣੇ ਵਾਲੀ ਪਾਈ ਸੀਗੀ, ਉਹਦੇ ਵਿੱਚ ਵੀ ਦਰਿਆ ਫੁੱਲ ਆ ਅਤੇ ਇੱਧਰ ਵੀ ਕੰਮ ਫੁੱਲ ਆ। ਸਾਹਮਣੇ ਤੁਸੀਂ ਦੇਖ ਰਹੇ ਹੋ Hari k Pattan. ਤਾਂ ਪਾਣੀ ਇਸ ਟਾਈਮ ਆਪਣੇ ਬਰਾਬਰ ਹੀ ਆ, ਮੈਂ ਜ਼ਿਆਦਾ ਉੱਚਾ ਨਹੀਂ ਹੈਗਾ, ਥੋੜ੍ਹਾ ਜਿਹਾ ਪਾਣੀ ਹੋਰ ਵਧਿਆ ਤਾਂ ਪਾਣੀ ਇੱਧਰ ਆਉਂਦਿਆਂ ਨੂੰ ਵੀ ਦੇਰ ਨਹੀਂ ਲੱਗਣੀ ਹੈਗੀ। ਸੋ ਇੱਧਰ ਸਾਰਾ ਪਿੱਛੇ ਦਰਿਆ ਦਾ ਹਿੱਸਾ ਪੈ ਜਾਂਦਾ ਇਹ ਆ, ਜਿੰਨੀ ਤੁਸੀਂ ਦੇਖ ਰਹੇ ਹੋ ਸਾਰੀ ਆਹ ਬੂਟੀ ਬਾਟੀ, ਜਿੰਨਾ ਗੰਦ ਮੰਦ ਜਿੰਨਾ ਹੈਗਾ ਸਾਰਾ ਰੁੜ ਕੇ ਇਹ ਪਾਣੀ ਨਾਲ ਪਿੱਛੋਂ ਰੁੜ ਕੇ ਆਇਆ ਹੋਇਆ ਵਾ। ਪਾਣੀ ਬਾਈ ਵੱਧ ਗਿਆ ਹੋਇਆ। ਜੇ ਪਾਣੀ ਇੱਥੋਂ ਛੱਡਿਆ ਜਾਊਗਾ ਤਾਂ ਤੁਹਾਨੂੰ ਪਤਾ ਹੀ ਆ ਅੱਗੇ ਵੀ ਪਿੰਡਾਂ ਇੱਧਰ ਆਉਣ ਵਾਲੇ ਪਿੰਡਾਂ ਵਿੱਚ ਉੱਧਰ ਹੜ੍ਹ ਆ ਜਾਣਾ ਵਾ। ਸੋ ਸਥਿਤੀ ਇਹਦੀ ਥੋੜ੍ਹੀ ਜਿਹੀ ਗੜਬੜੀ ਜਿਹੀ ਹੋਈ ਆ, ਮੈਂ ਥੋੜ੍ਹਾ ਜਿਹਾ ਅੱਗੇ ਲੈ ਕੇ ਚੱਲਦਾ ਤੁਹਾਨੂੰ, ਬਟ ਥੋੜ੍ਹਾ ਜਿਹਾ ਧਿਆਨ ਰੱਖੋ। ਸਾਰਿਆਂ ਨੂੰ ਮੈਂ ਇਹੀ ਸਲਾਹ ਦਊਂਗਾ, ਇਸ ਟਾਈਮ ਕੰਡਿਆਂ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖੋ, ਸੋ ਜਿਹਦੇ ਕਰਕੇ ਤੁਹਾਨੂੰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ, ਕੋਈ ਪਸ਼ੂ ਆ ਕਿਸੇ ਦੇ ਜਾਂ ਕੋਈ ਹੋਰ ਚੀਜ਼ਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸੋ ਆਪਣੀ ਇਹ ਤੁਹਾਨੂੰ ਇੱਕ ਐਡਵਾਈਜ਼ ਆ, ਕਿਉਂਕਿ ਬਾਈ ਪਾਣੀ ਦਾ ਕੋਈ ਨਹੀਂ ਪਤਾ ਕਿੰਨਾ ਵੱਧ ਜਾਣਾ। ਬਾਈ ਵਾਹਵਾ ਵੱਧ ਗਿਆ ਨਾ ਪਾਣੀ, ਵਾਹਵਾ ਵੱਧ ਗਿਆ ਨਾ। ਮੱਛੀਆਂ ਫੜਨ ਲੱਗੇ ਹੋ?
ਪਾਣੀ ਪੈਂਦਾ।
ਆਪਦੇ ਲਈ ਫੜਦੇ ਹੋ ਵੇਚਣ ਨੂੰ?
ਨਹੀਂ, ਮੰਡੀ ਖੜੀ ਨੇ ਠੇਕੇਦਾਰ।
ਅੱਛਾ, ਕਿੰਨੇ ਕੁ ਟਾਈਮ 'ਚ ਆ ਜਾਂਦੀ ਆ?
ਆਏ ਨਹੀਂ, ਭਾਵੇਂ ਹੁਣੇ ਆਏ ਨਾ ਆਏ।
ਸਹੀ ਗੱਲ ਆ, ਨਹੀਂ ਭਾਵੇਂ ਬੰਦਾ ਘੰਟਾ ਖੜਾ ਰਹੇ ਹਨਾ।
ਸੁਬਾਹ ਹੀ ਆਵੇ।
ਪਾਣੀ ਅੱਜ ਬਾਹਲਾ ਖੋਲ੍ਹਤਾ ਨਾ ਇਹਨਾਂ ਨੇ,
ਪਾਣੀ ਰਾਤ ਨੂੰ ਹੋਰ ਛੱਡ ਦੇਣਾ।
ਹੋਰ ਛੱਡਣਾ ਪਾਣੀ? ਉਹ ਬਾਈ ਪਾਣੀ ਹੋਰ ਛੱਡਿਆ ਜਾਣਾ ਹਜੇ। ਸੋ ਮੈਨੂੰ ਜਿੰਨੀ ਕਿੱਥੇ ਅਪਡੇਸ਼ਨ ਮਿਲੀ ਸੀ ਇਹ ਸੀਗੀ ਕਿ ਇਹ ਕਹਿ ਰਹੇ ਸੀ ਕਿ 25,000 ਤੋਂ 75,000 ਕਿਊਸਿਕ ਆ ਜਿਹੜਾ ਪਾਣੀ ਆ ਉਹ ਛੱਡਿਆ, ਪਿੱਛੋਂ ਆਇਆ ਵਧਿਆ ਸੀਗਾ ਅਤੇ ਉਹ ਇਹਨਾਂ ਨੇ ਥੋੜ੍ਹਾ ਜਿਹਾ ਇੱਥੇ ਰਿਲੀਜ਼ ਕੀਤਾ ਵਾ। ਸੋ ਬਾਕੀ ਮੈਂ ਚੱਲਦਾ ਹੁਣ ਪਰਲੇ ਪਾਸੇ ਚੱਲ ਲੈ ਕੇ ਚੱਲਦਾ ਤੁਹਾਨੂੰ। ਇਹ ਸਾਰਾ ਸੀਗਾ ਇਹਦਾ ਪਿਛਲਾ ਹਿੱਸਾ ਜਿੱਧਰ ਪਾਣੀ ਛੱਡਦੇ ਆ ਇਹ। ਸੋ ਆਪਾਂ ਸੁੱਕੇ ਸੁੱਕੇ ਪਾਸੇ ਖੜ੍ਹੇ ਹਾਂ ਅਤੇ ਮੈਂ ਪਾਣੀ ਵੀ ਤੁਹਾਨੂੰ ਇੱਕ ਵਾਰ ਇੱਧਰ ਜ਼ੂਮ ਕਰਕੇ ਦਿਖਾ ਦੇਣਾ ਕਿੰਨਾ ਛੱਡਿਆ ਗਿਆ ਵਾ, ਕਿਉਂਕਿ ਇੱਧਰ ਵੀ ਤੁਹਾਨੂੰ ਪਤਾ ਆਊਟ ਆਫ ਕੰਟਰੋਲ ਨਹੀਂ ਜਾ ਸਕਦੇ, ਜਿੰਨਾ ਕੁ ਲੈ ਕੇ ਜਾ ਸਕਦੇ ਰੱਖ ਸਕਦੇ ਆ ਪਾਣੀ ਇਹਨਾਂ ਨੇ ਉਨਾ ਹੀ ਰੱਖਣਾ ਵਾ। ਆਹ ਸਾਰਾ ਜਿੰਨਾ ਆਪਾਂ ਦੇਖਦੇ ਹਾਂ ਨਾ, ਆਹ ਸਾਰਾ ਤੁਸੀਂ ਦੇਖ ਲਓ ਪਾਣੀ ਛੱਡਿਆ ਹੋਇਆ ਇੱਥੇ ਦਾ। ਆਉਣ ਵਾਲੇ ਦਿਨਾਂ ਦੇ ਵਿੱਚ ਆਹ ਜਿੱਥੇ ਮੈਂ ਖੜ੍ਹਾ ਵੀਡੀਓ ਬਣਾ ਰਿਹਾ ਇੱਥੇ ਸਾਰਾ ਬਾਈ ਪਾਣੀ ਭਰ ਜਾਣਾ। ਜਿੰਨਾ ਆਪਾਂ ਦੇਖ ਰਹੇ ਨਾ ਰੇਤਾ ਦਿੰਦਾ ਆਪਾਂ ਨੂੰ, ਸਾਰਾ ਇੱਧਰ ਭਰ ਜਾਣਾ ਪਾਣੀ। ਬਾਕੀ ਮੈਂ ਤੁਹਾਨੂੰ ਅਪਡੇਟ ਕਰਦਾ ਰਹਿਣਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜੇ ਸੁਪਰ ਚੈਟ ਨਾਲ ਸੁਪਰ thanks ਕਰਨਾ ਚਾਹੁੰਦਾ ਬੰਦਾ ਉਹ ਵੀ ਕੋਈ ਕਰ ਸਕਦਾ। ਅਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਹੁਣ ਪਰਲੇ ਹੱਥ, ਉੱਧਰ ਆਪਾਂ ਦੇਖਦੇ ਹਾਂ ਪਾਣੀ ਕਿੰਨਾ ਕੁ ਆ ਰਿਹਾ। ਲਓ ਬਾਈ ਹੁਣ ਮੈਂ ਆ ਗਿਆ ਹਾਂ ਨਹਿਰਾਂ ਵਾਲੇ ਪਾਸੇ। ਤੁਸੀਂ ਦੇਖ ਸਕਦੇ ਕਿਸਾਨ ਜਥੇਬੰਦੀਆਂ ਹਜੇ ਵੀ ਇੱਥੇ ਹੈਗੀਆਂ ਨੇ। ਸੋ ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਪਾਣੀ ਇਹਨਾਂ ਦੇ ਕਹਿਣ 'ਤੇ ਖੋਲ੍ਹਿਆ ਗਿਆ ਵਾ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵੱਧ ਗਿਆ ਸੀ ਪਹਿਲਾਂ ਦੇ ਨਾਲੋਂ। ਹੁਣ ਮੈਂ ਤੁਹਾਨੂੰ ਦਿਖਾਉਣਾ ਨਹਿਰਾਂ ਦਿਖਾਉਣਾ, ਨਹਿਰਾਂ ਦੇ ਵਿੱਚ ਪਾਣੀ ਕਿੰਨਾ ਕੁ ਛੱਡਿਆ ਹੋਇਆ। ਨਹਿਰਾਂ ਦਾ ਵੀ ਪਾਣੀ ਬਾਈ ਅੱਗੇ ਵਾਂਗੂ ਫੁੱਲ ਹੀ ਆ, ਤੁਹਾਨੂੰ ਦੱਸਿਆ ਹੀ ਹੋਇਆ ਪਹਿਲਾਂ ਵੀ, ਮੈਂ ਵੀਡੀਓ 'ਚ ਦੇਖਿਆ ਹੋਇਆ ਤੁਸੀਂ। ਆਹ ਦੇਖ ਸਕਦੇ ਹੋ ਬੂਟੀ ਜੀ ਇੱਥੇ ਵਾਹਵਾ ਆ ਗਈ ਹੋਈ ਪਹਿਲਾਂ ਨਾਲੋਂ ਤੈਰ ਕੇ ਵੱਧ ਗਈ ਹੋਈ ਆ ਕੰਮ ਜਿਹਾ। ਪਹਿਲਾਂ ਤਾਂ ਇੱਥੇ ਪਿਛਲੀ ਵੀਡੀਓ ਤੋਂ ਦੇਖਿਆ ਹੋਣਾ ਜਮੀ ਬਲੌਕ ਹੋ ਗਿਆ ਸੀਗਾ, ਪਰ ਹੁਣ ਫੇਰ ਵੀ ਚਲੋ ਸਾਰੀ ਨਿਕਲ ਗਈ ਹੋਈ ਹੈ। ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ ਹੁਣ ਡੈਮ ਵਾਲੇ ਪਾਸੇ ਜਿੱਥੇ ਪਾਣੀ ਸਟੋਰ ਕੀਤਾ ਹੋਇਆ ਇਹਨਾਂ ਨੇ, ਕਿੰਨਾ ਕੁ ਪਾਣੀ ਆ ਉੱਥੇ ਆਪਾਂ ਦੇਖਦੇ ਹਾਂ ਇੱਕ ਵਾਰ ਜਾ ਕੇ ਨੇੜੇ। ਬਾਕੀ ਪਾਣੀ ਬਾਈ ਇਹ ਚੀਜ਼ਾਂ ਦੀ ਮੈਂ ਵੀਡੀਓ ਹੁਣ ਤੁਹਾਨੂੰ ਅੱਗੇ ਵੀ ਪਾਉਣੀਆਂ ਨੇ ਹੋਰ ਵੀ। ਸੋ ਤੁਸੀਂ ਜੇ ਤਾਂ ਇੱਦਾਂ ਦਾ ਕੰਟੈਂਟ ਵੇਖਣਾ ਵਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਰੱਖੋ ਆਪਣੇ ਨੂੰ। ਇੱਧਰ ਆ ਗੇਟ ਆ ਗਏ, ਸੋ ਗੇਟ ਖੋਲ੍ਹਿਆ, ਇੱਥੋਂ ਪਾਣੀ ਛੱਡਿਆ ਹੋਇਆ ਵਾ। ਦੇਖੋ ਪਾਣੀ ਦਾ ਪ੍ਰੈਸ਼ਰ ਕਿੰਨਾ ਆ, ਸਾਰੀ ਬੂਟੀ ਤੈਰ ਕੇ ਆਈ ਹੋਈ ਹੈ ਬਾਈ।
ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਆ। ਪਾਣੀ ਦਾ ਲੈਵਲ ਮੈਂ ਤੁਹਾਨੂੰ ਦੇਖ ਸਕਦੇ ਹੋ ਤੁਸੀਂ, ਪਾਣੀ ਦਾ ਲੈਵਲ 'ਤੇ ਵੀ ਇੱਕ ਵਾਰ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ। ਸੋ ਬਾਈ ਪਾਣੀ ਬਹੁਤ ਵਧਿਆ ਹੈ, ਲੋਕੀ ਪਰੇਸ਼ਾਨ ਹੋਣ ਲੱਗ ਗਏ ਹੋਏ ਆ। ਕਿਸਾਨ ਜਥੇਬੰਦੀਆਂ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹ ਦੱਸਦੇ ਆ, ਕਹਿੰਦੇ ਸਾਡਾ ਬਹੁਤ ਨੁਕਸਾਨ ਹੋ ਰਿਹਾ ਇਹਨਾਂ ਚੀਜ਼ਾਂ ਨੂੰ ਲੈ ਕੇ, ਪਾਣੀ ਵਧਣ ਕਰਕੇ। ਸੋ ਉਹਦੇ ਕਰਕੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹਨਾਂ ਦੇ ਕਹਿਣ 'ਤੇ ਗੇਟ ਖੁਲ੍ਹਾਏ ਜਾ ਰਹੇ ਆ, ਪਾਣੀ ਛੱਡਿਆ ਜਾ ਰਿਹਾ, ਸਾਰੇ ਪਾਸੇ ਉਹ ਧੜਾ ਧੜ ਪਾਣੀ ਛੱਡਿਆ ਜਾ ਰਿਹਾ। ਉਹ ਕਹਿੰਦੇ ਪਾਣੀ ਨਹੀਂ ਖੋਲ੍ਹਿਆ ਜਾ ਰਿਹਾ ਸੀ ਇੱਥੋਂ। ਅਸੀਂ ਵਾਰ-ਵਾਰ ਕਿਹਾ, ਪ੍ਰਸ਼ਾਸਨ ਨੂੰ ਬੇਨਤੀ ਕਰੀ ਆ, ਤਾਂ ਕਿਤੇ ਜਾ ਕੇ ਪਾਣੀ ਖੋਲ੍ਹਿਆ ਗਿਆ ਵਾ, ਨਹੀਂ ਤਾਂ ਸਾਡੀਆਂ ਤਾਂ ਫਸਲਾਂ ਜਮਾਂ ਖਤਮ ਹੋਈ ਜਾਂਦੀਆਂ, ਸਾਡਾ ਤਾਂ ਲੱਖਾਂ ਦਾ ਨੁਕਸਾਨ ਹੋ ਰਿਹਾ। ਕਿਉਂਕਿ ਬਾਈ ਪਾਣੀ ਪਿੱਛੋਂ ਬਹੁਤ ਜ਼ਿਆਦਾ ਆ ਰਿਹਾ, ਤੁਹਾਨੂੰ ਪਤਾ ਪਾਣੀ ਆ ਰਿਹਾ ਪੂਰੀਆਂ ਫੁੱਲ ਸਪੀਡਾਂ 'ਤੇ। ਸੋ ਇਹ ਚੀਜ਼ਾਂ ਨੂੰ ਕੰਟਰੋਲ ਕਰਨਾ ਤੁਹਾਨੂੰ ਪਤਾ ਹੀ ਹੈ, ਹੈਗਾ ਤਾਂ ਕੁਦਰਤ ਦਾ ਕੰਮ ਹੀ ਆ, ਪਰ ਔਖਾ ਹੋ ਜਾਂਦਾ। ਪਾਣੀ ਦਾ ਬਾਈ ਪ੍ਰੈਸ਼ਰ ਬਹੁਤ ਜ਼ਿਆਦਾ ਆ, ਜਿੱਧਰ ਵੀ ਦੇਖਦੇ ਆ ਪਾਣੀ ਦੜਾ ਦੜ ਛੱਡਿਆ ਹੋਇਆ ਵਾ, ਕਿਉਂਕਿ ਬਾਰਿਸ਼ਾਂ ਬਾਈ ਹੋ ਰਹੀਆਂ ਨੇ, ਪਾਣੀ ਨੇ ਹੁਣ ਮੱਲੋ ਮੱਲੀ ਵਧਣਾ ਹੀ ਵਧਣਾ ਵਾ, ਇਹ ਤੋਂ ਬਿਨਾਂ ਹੱਲ ਕੋਈ ਨਹੀਂ ਹੈਗਾ। ਬਾਕੀ ਰਹੀ ਗੱਲ ਨਹਿਰਾਂ ਦੀ, ਡੈਮਾਂ ਦੀ, ਇਹਨਾਂ ਚੀਜ਼ਾਂ ਦੀ ਵੀ ਇੱਕ ਲਿਮਟ ਹੁੰਦੀ ਆ ਜਿੰਨੀ ਕਿ ਇਹਨਾਂ 'ਤੇ ਰੱਖੀ ਜਾਂਦੀ ਹੈ। ਸੋ ਜੇ ਬਹੁਤਾ ਪਾਣੀ ਛੱਡਿਆ ਜਾਊਗਾ ਤਾਂ ਇਹਨਾਂ ਦਾ ਵੀ ਕੰਮ ਖਰਾਬ ਆ। ਪਾਣੀ ਇੱਧਰ ਵੀ ਫੁੱਲ ਹੀ ਆ, ਸਾਰੇ ਪਾਸਿਓਂ ਆਪਾਂ ਨੂੰ ਪਾਣੀ ਫੁੱਲ ਹੀ ਦਿੰਦਾ ਪਿਆ ਇਸ ਟਾਈਮ। ਸੋ ਬਾਈ ਵੀਡੀਓ ਨੂੰ ਲਾਈਕ ਕਰ ਦਿਓ ਜੇ ਵਧੀਆ ਲੱਗੀ, ਤਾਂ ਆਪਾਂ ਮਿਲਾਂਗੇ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆਪਾਂ ਇੱਕ ਤੁਹਾਨੂੰ ਮੈਂ ਚੈਨਲ ਕਹੀ ਜਾਂਦਾ, ਸੌਰੀ, ਇੱਕ ਮੈਂ ਤੁਹਾਨੂੰ ਨਾ ਪਾਣੀ ਦਾ ਲੈਵਲ ਇੱਧਰ ਵੀ ਚੈੱਕ ਕਰਾਉਣਾ, ਇੱਥੇ ਵੀ ਗੇਜ ਲੱਗੀ ਹੋਈ ਆ ਪਾਣੀ ਦੀ, ਜ਼ੂਮ ਕਰ ਰਿਹਾ ਮੈਂ। ਸੋ ਇੱਥੇ ਦਾ ਪਾਣੀ ਦਾ ਲੈਵਲ ਇਹ ਆ, ਗੇਟ ਖੋਲ੍ਹਣ ਕਰਕੇ ਥੋੜ੍ਹਾ ਘਟਿਆ ਵਾ, ਪਹਿਲਾਂ ਬਹੁਤ ਜ਼ਿਆਦਾ ਵੱਧ ਗਿਆ ਸੀ ਪਾਣੀ। ਸੋ ਮਿਲਾਂਗੇ ਆਪਾਂ ਹੋਰ ਇੱਕ ਨਵੀਂ ਵੀਡੀਓ ਦੇ ਵਿੱਚ।